ਨਮਸਕਾਰ ਜੀ, welcome Samana Today news. ਅੱਜ ਸਮਾਣਾ ਦੇ ਘੱਗਾ ਰੋਡ ਤੇ ਗਣੇਸ਼ ਟ੍ਰੇਡਿੰਗ ਕੰਪਨੀ ਗਾਜੇਵਾਸ ਵਾਲਿਆਂ ਦੀ ਸੀਮਿੰਟ ਦੀ ਦੁਕਾਨ ਤੇ ਚੋਰਾਂ ਵੱਲੋਂ ਚੋਰੀ ਨੂੰ ਅੰਜਾਮ ਦਿੱਤਾ ਗਿਆ। ਘੱਗਾ ਰੋਡ ਦਿਨ ਰਾਤ ਚੱਲਦਾ ਰੋਡ ਹੈ। ਚੋਰਾਂ ਵੱਲੋਂ ਸ਼ਟਰ ਨੂੰ ਤੋੜ ਕੇ LED ਅਤੇ ਨਕਦੀ ਲੈ ਕੇ ਫਰਾਰ ਹੋ ਗਏ। ਤੁਸੀਂ CCTV ਕੈਮਰੇ ਦੀ ਫੁਟੇਜ ਵਿੱਚ ਦੇਖ ਹੀ ਰਹੇ ਹੋ। ਚਾਰ ਚੋਰ ਆਏ ਅਤੇ ਦੋ ਅੰਦਰ ਵੜ ਕੇ ਚੋਰੀ ਕਰ ਰਹੇ ਹਨ ਤੇ ਦੋ ਬਾਹਰ ਖੜੇ ਹੋ ਕੇ ਦੇਖ ਰਹੇ ਹਨ। ਚਰਨਦਾਸ ਅਤੇ ਸੰਦੀਪ ਕੁਮਾਰ ਟਿੰਕਾ ਗਾਜੇਵਾਸ ਨੇ ਦੱਸਿਆ ਕਿ ਕੈਬਨਿਟ ਮੰਤਰੀ ਦਾ ਸ਼ਹਿਰ ਹੋਵੇ ਅਤੇ ਰੋਜ਼ਾਨਾ ਚੋਰੀ ਕਰਦੇ ਰਹਿਣ। ਪੁਲਿਸ ਪ੍ਰਸ਼ਾਸਨ ਚੋਰਾਂ ਨਾਲ ਰਲੀ ਹੋਈ ਹੈ। ਸਮਾਣਾ ਵਿੱਚ ਕੋਈ DSP ਨਹੀਂ, ਸਿਟੀ ਥਾਣਾ ਮੁਖੀ ਹੱਥ ਤੇ ਹੱਥ ਧਰੇ ਬੈਠੇ ਹਨ। ਕੋਈ ਦਿਨ ਐਸਾ ਨਹੀਂ ਜਿਸ ਦਿਨ ਚੋਰੀ ਨਾ ਹੋਵੇ। ਲੋੜ ਹੈ ਮੰਤਰੀ ਸਾਹਿਬ ਨੂੰ ਆਪਣੇ ਸ਼ਹਿਰ ਵੱਲ ਧਿਆਨ ਦੇਣ ਦੀ। ਮੌਕੇ ਤੇ ਪੁਲਿਸ ਵੱਲੋਂ CCTV ਕੈਮਰੇ ਦੀ ਤਸਵੀਰਾਂ ਦੀ ਛਾਣਬੀਣ ਕਰ ਰਹੀ ਹੈ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਦੁਕਾਨ ਦਾ ਕੀ ਨਾਮ ਹੈ, ਕੀ ਚੋਰੀ ਹੋਈ ਹੈ?
ਇਹ ਸਾਡੀ ਦੁਕਾਨ ਹੈ ਸ਼੍ਰੀ ਗਣੇਸ਼ ਟ੍ਰੇਡਿੰਗ ਕੰਪਨੀ ਜੀ, ਮੇਨ ਰੋਡ ਤੇ ਹੈ, 24 ਘੰਟੇ ਰੋਡ ਚੱਲਦਾ ਹੈ। ਜਿੱਥੇ ਦੇਖੋ ਸਾਡੀ ਦੁਕਾਨ ਤੇ ਰਾਤ 2, 2:15 ਵਜੇ ਦੇ ਕਰੀਬ ਇੱਥੇ ਚੋਰੀ ਹੋਈ ਹੈ। ਚੋਰ ਬਿਨਾਂ ਖੌਫ ਤੋਂ, ਬਿਨਾਂ ਡਰ ਤੋਂ, ਬਿਨਾਂ ਮੂੰਹ ਲੁਕੋਏ ਚਾਰ ਬੰਦੇ ਆਏ ਨੇ। ਚਾਰ ਬੰਦੇ ਸ਼ਟਰ ਚੱਕਿਆ ਹੈ, ਦੋ ਬੰਦੇ ਅੰਦਰ ਵੜੇ ਨੇ, ਜਿਹਦੇ ਵਿੱਚੋਂ ਲੈਪਟਾਪ ਤੇ LCD, ਕੁਛ ਜਿਹੜਾ ਗੱਲੇ ਦੇ ਵਿੱਚ ਕੈਸ਼ ਹੈ ਉਹ ਚੱਕ ਕੇ ਲੈ ਗਏ ਨੇ। ਚੋਰਾਂ ਨੂੰ ਇਹ ਸਮਾਣੇ ਸਾਡੇ ਸ਼ਹਿਰ ਦੇ ਵਿੱਚ ਨਿੱਤ ਨਵੇਂ ਤੋਂ ਨਵੇਂ ਦਿਨ ਹਰ ਰੋਜ਼ ਪੰਜ ਸੱਤ ਚੋਰੀਆਂ ਹੋ ਰਹੀਆਂ ਨੇ, ਜੋ ਉਹਦੇ ਪੁਲਿਸ ਪ੍ਰਸ਼ਾਸਨ ਦਾ ਇੱਥੇ ਕੋਈ ਧਿਆਨ ਨਹੀਂ। ਦੇਖੋ, ਸਾਡੇ ਇੱਥੇ ਚੇਤਨ ਸਿੰਘ ਜੌੜਾਮਾਜਰਾ ਮੰਤਰੀ ਨੇ, ਇੱਕ ਮੰਤਰੀ ਦੇ ਸ਼ਹਿਰ ਦੇ ਵਿੱਚ ਇੰਨਾ ਬੁਰਾ ਹਾਲ ਹੈ ਕਿ ਚੋਰ ਬਿਨਾਂ ਖੌਫ ਤੋਂ, ਬਿਨਾਂ ਡਰ ਤੋਂ ਘੁੰਮ ਰਹੇ ਨੇ। ਨਿੱਤ ਨਵੇਂ ਨਵੇਂ ਚੋਰੀ ਹੋ ਰਹੀ ਹੈ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, CM ਸਾਹਿਬ ਤੋਂ ਮੰਗ ਕਰਦੇ ਹਾਂ ਤੇ ਅਸੀਂ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇੱਥੇ ਕੋਈ ਜਾਂ ਤਾਂ ਰਾਸ਼ਟਰਪਤੀ ਰਾਜ ਲਾਗੂ ਕਰਾਇਆ ਜਾਵੇ ਪੰਜਾਬ ਦੇ ਵਿੱਚ। ਇਹਨਾਂ ਤੋਂ ਸਰਕਾਰ ਨਹੀਂ ਸਮਝਦੀ। ਹਰ ਦਿਨੋਂ ਦਿਨ ਨਸ਼ੇੜੀ ਵੱਧ ਰਹੇ ਨੇ, ਨਸ਼ੇ ਜਿਹੜੇ ਚੋਰ ਸਾਡੇ ਅੰਦਰ ਵੜੇ ਨੇ, ਚਾਰ ਬੰਦੇ ਨੌਜਵਾਨ ਹੱਟੇ ਕੱਟੇ ਨੇ, ਜਿਹੜੇ ਪਹਿਰਾਵੇ ਨੇ ਉਹ ਐਦਾਂ ਲੱਗਦਾ ਬੰਦੇ ਬਹੁਤ ਵਧੀਆ ਘਰਾਂ ਤੋਂ ਨੇ ਤੇ ਸਾਡੀ ਦੁਕਾਨ ਵਿੱਚ ਚੋਰੀ ਹੋਈ ਹੈ। ਤੇ ਮੈਂ ਇੱਕ ਵਾਰ ਫੇਰ ਬੇਨਤੀ ਕਰਦਾ ਚੇਤਨ ਸਿੰਘ ਜੌੜਾਮਾਜਰਾ ਨੂੰ, ਖਾਸ ਕਰਕੇ ਮੰਤਰੀ ਨੂੰ, ਵੀ ਤੁਹਾਡਾ ਸ਼ਹਿਰ ਆਪਣਾ, ਸਾਨੂੰ ਉਮੀਦ ਸੀ ਤੁਹਾਡੇ ਤੇ ਵੀ ਤੁਸੀਂ ਸ਼ਹਿਰ ਨੂੰ ਚੰਗਾ, ਸੁੰਦਰ ਤੇ ਵਧੀਆ ਬਣਾਓਗੇ। ਬਸ ਤੁਹਾਡੇ ਆਉਣ ਨਾਲ ਇੱਥੇ ਚੋਰੀਆਂ ਵੱਧ ਰਹੀਆਂ। 2.5 ਸਾਲ ਹੋ ਗਏ, ਕੋਈ ਘਰ ਨਹੀਂ ਐਸਾ ਬਚਿਆ ਜਿਹਦੇ ਘਰ ਦੇ ਵਿੱਚ ਚੋਰੀ ਨਾ ਹੋਈ ਹੋਵੇ। ਪੁਲਿਸ ਪ੍ਰਸ਼ਾਸਨ ਨੂੰ ਤੁਹਾਡੇ ਹੱਥ ਖੋਲ੍ਹੇ ਜਾਣ। ਜੇ ਕੋਈ ਚੋਰੀ ਹੁੰਦੀ ਹੈ, ਤੁਹਾਡੇ ਬੰਦੇ ਫੋਨ ਕਰ ਦਿੰਦੇ ਨੇ ਅਫਸਰਾਂ ਨੂੰ ਵੀ ਇਹਨੂੰ ਛੱਡ ਦਿਓ। ਕਿਉਂ? ਲੋਕਾਂ ਦੇ ਘਰਾਂ ਵਿੱਚ ਕੁਛ ਹੈ ਨਹੀਂ। ਲੋਕ ਇੰਨੇ ਪਰੇਸ਼ਾਨ ਨੇ, ਲੋਕ ਆਪਣੇ ਆਪ ਨੂੰ ਇੱਥੇ ਜਿਹੜੇ ਹੈ ਨੇ ਆਪਣੇ ਆਪ 'ਚ ਮਹਿਸੂਸ ਨਹੀਂ ਕਰ ਰਹੇ। ਘਰਾਂ ਦੇ ਵਿੱਚ ਚੋਰੀਆਂ ਹੋ ਰਹੀਆਂ ਨੇ, ਘਰਾਂ ਵਿੱਚ ਅੰਦਰ ਵੜ ਕੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਲੋਕ ਆਪਣੇ ਆਪ ਨੂੰ ਜਿਹੜੇ ਆਪਣੇ ਸਹੂਲਤ ਹੈ ਉਹ ਬਿਲਕੁਲ ਨਹੀਂ ਹੈਗੀ। ਪੁਲਿਸ ਪ੍ਰਸ਼ਾਸਨ ਕੰਮ ਕਰ ਰਿਹਾ ਹੈ, ਪਰ ਮੰਤਰੀਆਂ ਨੂੰ ਚਾਹੀਦਾ ਹੈ ਵੀ ਆਪਣੇ ਸ਼ਹਿਰ ਨੂੰ ਘੱਟੋ ਘੱਟ ਚੰਗੀ ਤਰ੍ਹਾਂ ਸੁਰੱਖਿਅਤ ਰੱਖਿਆ ਜਾਵੇ। ਅਸੀਂ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦੇ। ਹੁਣ ਦੱਸੋ ਬੰਦਾ ਕੀ ਕਰੇ ਜਾ ਕੇ ਇੱਥੇ? ਤਾਂ ਪੁਲਿਸ ਪ੍ਰਸ਼ਾਸਨ ਨੂੰ ਵੀ, ਮੰਤਰੀਆਂ ਨੂੰ ਵੀ, ਸਰਕਾਰ ਨੂੰ ਇਹ ਅਸੀਂ ਮੰਗ ਕਰਦੇ ਹਾਂ ਵੀ ਹਰ ਇੱਕ ਨਾਗਰਿਕ ਦੀ ਸੁਰੱਖਿਆ ਕਰਨਾ ਤੁਹਾਡਾ ਫਰਜ਼ ਬਣਦਾ ਹੈ। ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ ਹੈ ਇੱਥੇ ਵੀ ਤੁਸੀਂ ਹਰ ਇੱਕ ਦੀ ਸੁਰੱਖਿਆ ਕਰੋ। ਤੇ ਸਾਡੇ ਜਿਹੜੀ ਚੋਰੀ ਕੀਤੀ ਹੈ, ਉਹਨਾਂ ਨੂੰ ਅਸੀਂ CCTV ਕੈਮਰੇ ਪੁਲਿਸ ਵਾਲਿਆਂ ਨੂੰ ਦਿਖਾ ਦਿੱਤੇ ਗਏ ਨੇ। ਇਹਨਾਂ ਨੂੰ ਪਛਾਣ ਕੇ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਸਾਡਾ ਜਿਹੜਾ ਸਮਾਨ ਗਿਆ ਹੋਇਆ ਹੈ, ਉਹ ਸਾਨੂੰ ਸਾਡਾ ਜ਼ਰੂਰ ਦਵਾਇਆ ਜਾਵੇ।